3। ਓਏ ਹੋਏ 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 ਹੋਏ, ਬਣ ਜਾ ਸਪਾਈਡਰਮੈਨ ਓਏ ਗਿਆਨੀ, ਬਣ ਜਾ ਸਪਾਈਡਰਮੈਨ, ਲੁੱਟ ਲਾ।
ਉਹ ਇਹ ਮਹਾਰਾਜ ਸੋਚਦੇ ਆ ਆਪਾਂ ਹੱਥੋਂ ਖਿੱਚ ਚੜਾਉਂਦੇ ਆ। ਇੱਧਰ ਆ ਗਿਆ।
ਲਓ ਬਾਬਿਓ, ਇੱਕ ਪੀਲੇ ਦੀ ਤਸੱਲੀ ਕਰਾਤੀ।
ਇੱਧਰ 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 ਆ, ਕੁਛ ਕਹਿੰਦਾ ਹੀ ਆ, ਕੁਛ ਕਹਿੰਦਾ ਹੀ ਖੜਾ ਨਹੀਂ ਹੁੰਦਾ ਭਾਜੀ।
ਸੋ ਲਓ ਬਾਬਿਓ, ਆਪਣਾ ਆ ਗਿਆ 6 ਤਵਾ ਅੱਜ ਉੜਨ ਦੀ ਤਿਆਰੀ 'ਚ। ਉਹ ਬੱਲੇ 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 ਗਿਆਨੀ ਓਏ, ਤੇਰੇ ਜਿੱਡਾ ਤੇ ਤੋਂ ਵੱਡਾ ਕੋਲ ਖੜਾ ਉਹਦਾ ਮਾੜਾ ਜਿਹਾ ਵੱਡਾ ਤੇ ਤੋਂ ਪਿੱਛੇ ਲਾ ਇਹਨੂੰ, ਇੱਥੇ ਰੱਖ। ਸੋ ਪਾਈਏ ਇਹਨੂੰ ਕੰਨੀਆਂ ਦਾ, ਫਿਰ ਦੇਖਦੇ ਆ ਕੀ ਰਿਜ਼ਲਟ ਦਿੰਦਾ। ਓਏ ਹੋਏ ਹੋਏ, ਬਹੁਤ ਸੋਹਣਾ ਪਤੰਗ ਹੈ ਯਾਰ। ਲੈ ਵੀ ਬਾਬਿਓ, ਰੈਡੀ।
ਗੱਟੇ
ਦੇਖਾਂ ਟੁੱਟ ਗਿਆ ਤਾਂ ਫਿਰ ਗਿਆਨੀ ਹੁਣਾਂ ਦਾ ਕੈਚ ਖੂਹ 'ਚ ਜਾਣਾ।
ਕੈਂਸਲ।
ਤੇ ਹੁਣ ਬਾਬਿਆਂ ਨੂੰ ਆਪਾਂ ਕਰਦੇ ਆ, ਨਹੀਂ ਟੁੱਟਦੀ, ਦੂਜੀ ਟੁੱਟਣੀ ਜਿਹੜੀ ਤੂੰ ਕਹਿੰਦਾ, ਖੁੱਲ ਜਾਂਦੀ ਉਹ।
ਆਹ ਵਾਲੀ ਗੱਠ ਟੁੱਟ ਜਾਣੀ ਭਾਜੀ, ਟੁੱਟ ਜਾਣੀ ਆ, ਉਹ ਨਹੀਂ ਟੁੱਟਣੀ।
ਗਿਆਨੀ ਬੰਦੇ ਬੰਦੇ ਲਿਆ ਤੂੰ ਵੀ ਯਾਰ, ਘਾਟੇ ਵਾਧੇ ਵਾਲੀ ਕੋਈ ਨਹੀਂ, ਕਰ ਲਿਆ ਕਰਾਂਗੇ ਫਿਰ।
ਪਤੰਗ ਤਾਂ ਚੜ ਰਹੇ ਆ।
ਗਿਆਨੀ ਇੱਧਰੋਂ ਦਊਗਾ ਮਾਨਵ ਕੰਨੀ, ਤੂੰ ਉੱਧਰ ਆ ਜੀ ਨਾਲ।
ਇੱਧਰ ਨੂੰ ਹਵਾ
ਰੈਡੀ ਆ, ਉਹਦਾ ਝੱਪ ਕਾਫੀ ਨਿਕਲ ਗਈ, ਇੱਥੋਂ ਪਤਾ ਲੱਗਦਾ। ਕਰੀਏ ਚਲੋ ਭਾਜੀ, ਮਾੜਾ ਜਿਹਾ ਦੋਵਾਂ ਸਾਈਡ ਇਹ ਥੱਲਿਓ ਫੜ ਲਓ ਭਾਈ, ਥੱਲਿਓ ਥੱਲਿਓ ਇਹ ਚਲੋ
ਹਾਂਜੀ ਹਾਂਜੀ,
ਦੇ ਦਈਏ।
ਚਲੋ। ਓਏ ਬਾਬਾ ਬਹੁਤ ਭਾਰਾ, ਇਹਨੂੰ ਹਲਕਾ ਕਰੋ ਥੋੜਾ ਜਿਹਾ। ਉਹ ਬਹੁਤ ਭਾਰਾ ਆ, ਹਲਕਾ ਕਰ ਹਲਕਾ ਇਹਨੂੰ। ਉਹ ਬਹੁਤ ਜ਼ਿਆਦਾ ਭਾਰਾ ਯਾਰ, ਬਹੁਤ ਭਾਰਾ ਕਰਤਾ ਯਾਰ ਇਹ ਤਾਂ। ਉਹ ਇੱਥੇ ਨਹੀਂ, ਇੱਥੇ ਥੱਲੇ ਹੀ ਦੇ ਹੁਣ।
ਨਹੀਂ ਨਹੀਂ, ਜ਼ਿਆਦਾ ਹੋ ਜਾਣਾ ਥੋੜੀ ਜਿਹੀ ਦੇਣੀ ਪੈਣੀ ਫੇਰ।
ਉਹ ਯਾਰ ਨਹੀਂ, ਥੱਲੇ ਹੀ ਦੇ ਭਾਜੀ, ਇੱਥੇ 10-5 ਗਾਠਾਂ ਦੇ ਦੇ, ਏਦਾਂ ਖੁੱਲਿਆ ਨਹੀਂ ਭਾਜੀ, ਇਹ
ਨਹੀਂ ਖੁੱਲਣੀ ਆਂਟੀ ਯਾਰ, ਖੋਲ ਕਿੱਦਾਂ ਯਾਰ, ਦੱਸ
ਬਹੁਤ ਜ਼ਿਆਦਾ ਭਾਰਾ ਯਾਰ। ਇੱਕ ਹੋਰ ਦੇ ਦੇ, ਨਾਲ ਹੀ ਦੇ ਦੇ ਇਹਦੇ।
ਲੋੜ ਹੀ ਨਹੀਂ।
ਚੱਲ ਦੇ ਤਾਂ ਹੁਣ।
ਝੱਪ ਨਹੀਂ ਨਿਕਲਦੀ ਇਹਦੀ, ਗਿਆਨੀ ਨੂੰ ਪੁੱਛ ਲਓ।
ਨਹੀਂ ਨਿਕਲਣੀ ਨਹੀਂ, ਲੈ ਜਾ ਪਿੱਛੇ ਲੈ ਜਾਓ ਭਾਈ।
ਚੱਪ ਲੈ ਲੈ।
ਮੂੰਹ ਤੇਰਾ ਫੜੋ, ਫਟ ਜਾਣਾ ਫਟ ਜਾਣਾ ਫਟ ਜਾਣਾ
ਵਾਹ
ਉਹ ਪਹਿਲਾਂ ਥੱਲਿਓਂ ਫੜ ਕੇ ਲੈ ਜਾਣਾ,
ਭਾਈ, ਫਟ ਗਿਆ ਥੋੜਾ ਜਿਹਾ।
ਤੈਨੂੰ ਮੈਂ ਪਹਿਲਾਂ ਕਿਹਾ ਥੱਲਿਓਂ ਫੜ ਕੇ ਲੈ ਜਾ ਮਾੜਾ।
ਥੱਲਿਓ ਫੜੋ ਨਾ, ਮੂੰਹ ਤੋਂ ਫੜੋ।
ਹਾਂ, ਇੱਥੋਂ ਫੜ ਕੇ ਲੈ ਜਾ।
ਹਾਂ ਲੈ ਜਾ ਹੁਣ ਪਿੱਛੇ ਨੂੰ, ਬੰਦਾ ਵੀ ਨਹੀਂ ਦੀਦਾ ਪਿੱਛੇ ਦਾ। ਬਾਬਾ ਬਹੁਤ ਭਾਰਾ ਸੀਗਾ ਏਦਾਂ ਮੈਂ ਪਤੰਗ।
ਹੋਰ ਪਿੱਛੇ ਆ ਜਾਓ ਭਾਜੀ।
ਚੱਲ ਭਾਜੀ
ਰੁਕ ਜਾ ਰੁਕ ਜਾਓ, ਪਹਿਲਾਂ ਮਾੜਾ ਜਿਹਾ ਕਰ ਲਓ ਉਹਨੂੰ।
ਬਾਬੇ ਰੈਡੀ ਆ, ਹੁਣ ਹਲਕਾ ਕੀਤਾ ਆਪਾਂ ਇਹਨੂੰ ਥੋੜਾ ਜਿਹਾ। ਚਲੋ ਭਾਜੀ, ਏ 1 2 3। ਓਏ ਹੋਏ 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 ਹੋਏ,
ਉਹ
ਬੈਠੇ ਹੁਣ
ਹੁਣ ਗਿਆ ਉੱਤੇ। ਭਾਰਾ ਹੱਲੇ ਵੀ ਬਹੁਤ ਆ, ਪਰ ਕੋਈ ਗੱਲ ਨਹੀਂ
ਹੋਰ ਇਹ ਹਲਕਾ ਹੋਣਾ। ਇਹਨੂੰ ਭਾਈ ਜ਼ਿਆਦਾ ਢਿੱਲ ਨਾ ਦਿਓ, ਨਹੀਂ ਤਾਂ ਥੱਲੇ ਨੂੰ ਆ ਜਾਣਾ ਘੁੰਮ ਫਿਰ ਕੇ ਇਹ।
ਯਾਰ, ਤੈਨੂੰ ਪੁੱਛਿਆ ਕਿਸੇ ਨੇ?
ਬਾਬਾ, ਭਾਰਾ ਤਾਂ ਬਹੁਤ ਚੱਲ ਜਾਣ ਦੇ ਥੋੜਾ ਜਿਹਾ।
ਹਲਕਾ ਕਰਦੀ ਹੋਰ।
ਸਹੀ ਹੈ, ਸਹੀ ਹੈ। ਥੋੜਾ ਜਿਹਾ ਵਧਾਉਂਦੇ ਆ, ਫਿਰ ਦੇਖਦੇ ਆ।
ਹੋਰ ਆਵੇ ਉਧਰੋਂ ਕੋਈ ਪੰਜਾ ਵਾਲਾ ਖਿੱਚ ਮਾਰ ਕੇ ਚੱਲ ਜਾਵੇ।
ਓਏ ਹੋਏ ਹੋਏ ਹੋਏ। ਲਓ ਬਾਬੇ, ਕੀ ਰਿਜ਼ਲਟ ਆ ਬਾਬੇ?
ਭੈਣ ਗਿਆਨੀ ਨੂੰ ਤਾਂ ਇਹ ਫਾਇਦਾ ਹੀ ਨਹੀਂ, ਇਹ ਸਵਾਦ ਹੀ ਨਹੀਂ ਪੈਦਾ ਹੁੰਦਾ ਫੜਾਉਣ ਦਾ।
ਉਹ ਗੁੱਡਾ ਬਾਲਾ ਹੀ ਭਾਰਾ ਯਾਰ, ਬਾਲਾ ਹੀ ਭਾਰਾ ਆ। ਗਿਆਨੀ ਤੂੰ ਉੱਡ ਜਾਣਾ ਓਏ,
ਤੂੰ ਰਹਿਣ ਦੇ ਗਿਆਨੀ, ਤੂੰ ਉੜ ਜਾਣਾ।
ਉਹ ਸਾਲੇ
ਗਿਆਨੀ ਉੱਡ ਜਾਣਾ ਤੂੰ ਓਏ। ਗਿਆਨੀ ਨੂੰ ਫੜਾਓ, ਗਿਆਨੀ ਨੂੰ ਫੜਾਓ, ਗਿਆਨੀ ਨੂੰ।
ਉੜ ਜਾਣਾ ਯਾਰ ਗਿਆਨੀ ਤੂੰ ਵੇਖ
ਉਹ ਸਾਲਾ ਏਦਾਂ ਏਦਾਂ ਨਹੀਂ ਛੱਡੀ ਦੀ ਹੁੰਦੀ ਢਿੱਲੇ ਦੀ, ਪਤਾ ਆ?
ਉਹ ਉੜ ਜਾਣਾ, ਉੜ ਜਾਣਾ, ਉੜ ਜਾਣਾ।
ਏਦਾਂ ਨਹੀਂ ਛੱਡੀ ਦੀ, ਏਦਾਂ।
ਤੈਨੂੰ ਜ਼ਿਆਦਾ ਪਤਾ
ਆਹੋ।
ਯਾਰ, ਕਹਿਣ ਕੌਣ ਦਿਆ ਸਾਨੂੰ, ਸਿਖਾਉਣ ਕੌਣ ਦਿਆ?
ਬਾਬਾ ਸੱਚੀ ਬਹੁਤ ਜ਼ਿਆਦਾ ਭਾਰਾ, ਪਰ ਇੱਕ ਗੱਲ ਆ, ਇਹਨਾਂ ਇੱਕ ਵੀ ਪੇਚਾ ਲੱਗ ਗਿਆ ਨਾ, ਵੱਢਿਆ ਨਹੀਂ ਜਾਣਾ ਆਪਣਾ।
ਤੁਹਾਨੂੰ ਕਿੱਦਾਂ ਪਤਾ
ਇੰਨੀ ਜ਼ਿਆਦਾ ਖਿੱਚਿਆ ਯਾਰ। ਓਏ ਹੋਏ ਹੋਏ ਹੋਏ, ਲਵ you ਭਰਾ ਹੁਣੀ ਚੱਲ ਗਏ। ਚਲੋ ਵਧਾਓ ਭਾਜੀ ਮਾੜਾ ਜਿਹਾ ਨੂੰ,
ਛੱਡ।
ਯਾਰ?
ਮੈਨੂੰ ਤਾਂ ਸਮਝ ਨਹੀਂ।
ਗਿਆਨੀ ਉੜ ਗਿਆ, ਸਾਡੀ ਗਾਰੰਟੀ ਹੁੰਦੀ।
ਉਡਾਇਆ ਕਦੀ?
ਗਿਆਨੀ ਇਹ ਦੇਖੀ, ਪੈਰ ਫੜ ਲਾ ਉਹਦੇ।
ਉਡਾਇਆ ਕਦੀ?
ਪਰ ਗਿਆਨੀ ਜਿੱਦਾਂ ਮਰਜ਼ੀ ਹੈ, ਇਹਨਾਂ ਨੂੰ ਤਜਰਬਾ ਹੈਗਾ ਪਤੰਗਾਂ ਦਾ।
ਉਡਾਇਆ ਕਦੀ?
ਸਵਾਹ ਹੈਗਾ।
ਉਹ ਆ ਰਿਹਾ ਇੱਧਰ ਪੇਚਾ ਪਾਉਣ। ਓਏ ਉਹ ਤੇ ਚੜ ਗਿਆ, ਉਹ ਲਾਊਗਾ ਪੇਚਾ।
ਉਹ ਦਿਖਾ ਯਾਰ, ਲਾਈਏ ਵਿੱਚ
ਪਰੇ ਉਹ ਮਾੜਾ ਜਿਹਾ।
ਕਟਾ ਕਟੂ ਨਾ ਦਿਓ, ਸਾਰਾ ਮਜ਼ਾ ਹੀ ਖਰਾਬ ਹੋ ਜਾਣਾ।
ਲੈ ਤਾਂ
ਵਧਾਉਂਦੇ ਨਹੀਂ ਤੁਸੀਂ।
ਹੈ ਨਾ ਵੀ ਕਰਦੇ ਕਰੋ ਕਦੀ। ਕੱਢ ਜਰਾ ਵਧਾਈਏ।
ਓਏ ਹੋਏ ਹੋਏ। ਸੋ ਬਾਬੇ ਤੁਹਾਨੂੰ ਮਾੜਾ ਜ਼ੂਮ ਕਰਕੇ ਦਿਖਾਉਂਦੇ ਆ।
ਏਦਾਂ ਢਿੱਲ ਪੂਰੀ ਨਾ ਛੱਡੀ, ਠੀਕ ਹੈ? ਏਦਾਂ ਛੱਡ, ਹਾਂ ਏਦਾਂ। ਜੇ ਲੈ ਤੂੰ ਪੂਰੀ ਢਿੱਲ ਛੱਡੀ ਨਾ, ਇਹਨੇ ਚੱਪ ਚੁਕਾ ਜਾਣੀ ਦੂਜੀ। ਐਵੇਂ ਮਾੜਾ।
ਆ ਨਾ ਖੜਾ ਆ ਨਾ ਇੱਕ ਜਗ੍ਹਾ ਸੈੱਟ ਆ ਬਾਬਾ, ਇੰਨਾ ਸੈੱਟ ਪਤੰਗ ਆ ਨਾ, ਛੱਡ ਗੱਲ। ਉੱਪਰ ਜਾ ਕੇ ਥੋੜਾ ਛੋਟਾ ਲੱਗਦਾ, ਪਰ 6 ਬਾਈ 6 ਫੁੱਟ ਦਾ ਪਤੰਗ ਹੋਣਾ ਯਾਰ ਇਹ। 6 ਤਵਾ, 6 ਬਾਈ 6,
6 ਬਾਈ 6,
6 ਬਾਈ 6 ਨਹੀਂ ਹੁੰਦਾ।
6 ਬਾਈ 6 ਦਾ ਹੀ ਫੁੱਟ, 6 ਬਾਈ 6 ਦਾ ਸਕੁਅਰ ਫੁੱਟ ਆ।
6 ਬਾਈ 6 ਫੁੱਟ।
6 ਬਾਈ 6, ਉਹਨੂੰ 6 ਤਵਾ ਕਹਿੰਦੇ ਆ ਕਿ ਨਹੀਂ
6 ਬਾਈ 6 ਦੀ 6 6 ਸੁੱਕੀ ਉਹਦੀ ਡੰਡੀ ਹੁੰਦੀ ਗੱਬੇ ਵਾਲੀ।
ਪਤਾ ਨਹੀਂ, ਬਾਕੀ comment ਕਰਕੇ ਦੱਸਿਓ ਬਾਈ 6 ਤਵਾ ਕੀ ਸਾਈਜ਼ ਹੁੰਦਾ। ਲੁੱਟ ਲਿਆ ਉਹਦੇ ਲੱਲੂ ਲੱਗ ਜਾਣੇ ਆ।
ਮੈਂ ਲੁੱਟਿਆ, ਤੁਹਾਨੂੰ ਪਤਾ ਇਹਦੇ ਨਾਲ।
ਸੋ ਲਓ ਗਿਆਨੀ ਹੁਣੀ ਕਹਿੰਦੇ ਮੈਂ ਇਹਦੇ ਨਾਲ ਦੇ 10 12 ਪਤੰਗ ਲੁੱਟੇ ਹੋ ਆ, ਤੇ ਇਹਨੇ ਲੁੱਟ ਲੁੱਟ ਕੇ ਚੜਾਏ ਆ ਬਾਬੇ। ਉਹ ਪਿੱਛੋਂ ਪਤੰਗ ਆ ਗਿਆ ਆ, ਸੇਮ ਕਾਪੀ ਪਤੰਗ ਦੀ, ਪਰ ਉਹ ਛੋਟਾ ਆ, ਉਹ ਵੀ ਲਵ you ਵਾਲਾ।
ਉਹ ਆ ਗਿਆ ਪਿੱਛੇ, ਪੇਚਾ ਲੱਗ ਸਕਦਾ
ਇਹ ਮੈਂ ਕਹਿੰਦਾ ਪਤੰਗੀ ਜੀ ਆ, ਪਰ ਦੇਖੋ ਹੁਣ ਆ ਜਾਵੇ ਅੱਜ ਜਿਹੜਾ ਆਉਂਦਾ।
ਕਿ ਕਿੱਥੋਂ ਪੁੱਛ ਕੇ ਫੜਿਆ ਪਤੰਗ ਤੇ। ਇੱਧਰ ਦੇਖਿਆ ਪੇਚਾ ਲੱਗਦਾ।
ਸੋ ਲਓ ਬਾਬਿਓ,
ਦੇਖਦੇ ਆ, ਜੇ ਕੱਟ ਹੋ ਗਿਆ ਨਾ, ਬੂਟ ਮੇਰੇ ਹੱਥ 'ਚ ਹੀ ਆ।
ਆ ਗਿਆ ਸਾਡੇ ਗੁੱਡੇ ਨਾਲ ਪੇਚਾ ਲਾਉਣ।
ਕੱਟ ਹੋ ਗਿਆ, ਕੱਟ ਹੋ ਗਿਆ, ਵੇ ਕੀ ਕਰ ਸਕਦੇ ਹੋਰ?
ਇੱਜ਼ਤ ਦਾ ਸਵਾਲ ਆ, ਕੱਟ ਹੋ ਗਿਆ ਨਹੀਂ ਓਏ।
ਏਦਾਂ
ਇੱਜ਼ਤ ਕੋਈ ਚੱਕਰ ਨਹੀਂ ਭਾਈ।
ਗੂਗਲ ਤੇ ਸਰਚ ਕਰੋ ਵੱਡੇ ਪਤੰਗ ਨਾਲ ਛੋਟੇ ਪਤੰਗ ਨਾਲ ਪੇਚਾ ਕਿੱਦਾਂ ਲਾਈਦਾ।
ਏਦਾਂ ਕਰਕੇ ਛੱਡ ਜੇ ਲੈ ਖੜਾਉਣਾ, ਏਦਾਂ ਕਰਕੇ ਏਦਾਂ ਹੀ ਲਾਉਣਾ, ਏਦਾਂ ਹੀ।
ਯਾਰ ਤੂੰ ਜ਼ਿਆਦਾ ਸਿਖਾਉਣਾ ਮੈਨੂੰ।
ਆਹੋ, ਆ ਤੇ ਤੈਨੂੰ ਮੈਂ ਦਿਖਾਉਂਦਾ ਯਾਰ, ਵੀਡੀਓ ਬਣਾ ਲੈਂਦਾ ਤੈਨੂੰ।
ਬਾਬੇ ਉਹ ਧੜਕਣਾਂ ਵੱਧ ਗਈਆਂ ਆ, ਕਿਉਂਕਿ ਇੱਕੋ ਹੀ ਗੁੱਡਾ ਲਿਆਂਦਾ ਤੇ ਹੋਰ ਸਾਡੇ ਕੋਲ ਕੋਈ ਪਤੰਗ ਵੀ ਨਹੀਂ ਹੈਗਾ ਚੜਾਉਣ ਨੂੰ।
ਲੁੱਟ ਲਾਂਗੇ।
ਤੇ ਆਪਾਂ ਤਾਂ ਚਲੋ ਕਿਹਾ ਕਿ ਰੀਝ ਹੈ ਇੱਕ ਵੱਡਾ ਜਾਂ ਕਹਿੰਦੀ ਮੋਰੇ ਚੱਲ ਜਾ, ਲੁੱਟ ਹੋ ਗਿਆ ਤਾਂ ਚੱਕ ਲਈ।
ਜਾ ਤੂੰ ਥੱਲੇ ਸਾਲੇ ਭਈਆ ਗਿਆਨੀ ਜੀ, ਆਪਣਾ ਕੱਟ ਹੋ ਗਿਆ ਜਾਂ ਆਪਣਾ ਕੱਟ ਹੋ ਗਿਆ, ਲੁੱਟ ਲਈ।
ਉਹ ਦੇਖੋ ਬਾਬੇ ਕਿੱਦਾਂ ਨਿਗਾਹ ਗੱਡੀਆਂ ਆ ਸਾਰਿਆਂ ਨੇ।
ਚੱਲ ਚੱਲ ਨਿਕਲ ਸਾਲਿਆ ਇੱਥੋਂ। ਉਹ ਤੈਨੂੰ ਪੇਚਾ ਲਾਉਣ ਨੂੰ ਕਿਹਨੇ ਕਿਹਾ? ਪਿੱਛੇ ਉਹ ਖੜਾ ਹੋ।
ਪਤੰਗ ਦੇਖਿਆ ਕਦੇ ਬੈਠਾ ਪਹਿਲਾਂ?
ਉਹ ਆ ਗਿਆ ਖਿੱਚ ਲਓ।
ਤੈਨੂੰ ਮੈਂ ਪਹਿਲਾਂ ਦੱਸ ਦੇਵਾਂ, ਏਦਾਂ ਨਾ ਢਿੱਲ ਦੇ ਪੂਰੀ।
ਸੋ ਬਾਬਿਓ ਲਓ, ਮੈਨੂੰ ਲੱਗਦਾ ਪੇਚਾ ਪੈ ਗਿਆ।
ਉਹ ਸਾਲਿਆ ਇੰਨੀ ਢਿੱਲ ਨਹੀਂ ਦੇਈਦੀ ਹੁੰਦੀ।
ਪੇਚਾ ਹੀ ਨਹੀਂ ਪਿਆ ਹਲੇ।
ਬਾਬਾ ਇੰਨੀ ਨਾ ਢਿੱਲ ਦੇ ਸਹੀ, ਤੂੰ ਵਧਾ ਲਾ ਮਾੜਾ ਜਿਹਾ ਇਹਨੂੰ, ਵਧਾ ਲਾ।
ਇਹਨੂੰ ਮੈਂ ਸਮਝਾਉਣਾ ਪਿਆ।
ਸੋ ਲਓ ਬਾਬਿਓ,
ਲਓ, ਪੇਚਾ ਲੱਗ ਚੁੱਕਿਆ ਆ ਮਾਨਵ ਜੀ।
ਘੜੀ ਆ ਗਈ ਆ, ਦੁੱਖਾਂ ਦੀ ਘੜੀ।
ਘੜੀ ਆ ਗਈ ਦੁੱਖਾਂ ਦੀ।
ਮੈਂ ਕਹਿੰਦਾ ਚੱਕ ਦੇ ਯਾਰ ਮਾਨਵ, ਖਿੱਚ ਦੇ ਯਾਰ, ਚੱਕ ਦੇ
ਖਿੱਚ ਨਾ ਲਾਈ ਸਾਲਿਆ, ਤੈਨੂੰ ਪਹਿਲਾਂ ਦੱਸ ਦਵਾਂ।
ਖਿੱਚ ਕਿੱਥੇ ਲੱਗਣੀ ਆ, ਮਾੜਾ ਟਕਾਉਣਾ ਪੈਣਾ ਉੱਥੇ।
ਯਾਰ। ਜੇ ਲਾਤਾ ਨਾ ਮੈਨੂੰ ਦੁੱਖ ਬਹੁਤ ਜ਼ਿਆਦਾ ਲੱਗਣਾ ਯਾਰ। ਇਹਦਾ ਕੀ ਬਣੂਗਾ ਯਾਰ ਪੇਚੇ ਦਾ? ਹੈਂ,
ਕੁਛ ਕਹਿ ਨਹੀਂ ਸਕਦੇ ਬਾਈ, ਰੱਬ ਦੇ ਹੱਥ ਹੀ ਆ।
ਕੋਈ ਭਵਿੱਖਬਾਣੀ ਕਰਦੇ।
ਉਹਦੇ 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 ਖਿੱਚ ਦੇ ਕਿੱਦਾਂ ਮਾਰਦਾ ਉਹਦੇ ਉਹਦੇ।
ਓਏ ਆ ਲੈ, ਉਹ ਲੈ 2 3 ਆ ਗਏ ਓਏ।
ਆ ਲੈ,
ਰੁਕ ਜਾ, ਮੈਂ ਇੱਧਰ ਦੀ ਦਿਖਾਉਂਦਾ ਬਾਬੇ ਤੁਹਾਨੂੰ।
ਮੈਂ ਸੋਚਦਾ ਭਾਈ ਮੈਨੂੰ ਇਹਦੇ ਹੱਥੋਂ ਬਾਅਦ ਆਪਾਂ ਨੂੰ ਛੋਟੇ ਪਤੰਗ ਹੀ ਚੜਾਉਣੇ ਪੈਣੇ ਮੇਰੇ ਹਿਸਾਬ ਨਾਲ। ਲਿਆ ਵਧਾ ਲਾਂਦੇ ਥੋੜੀ ਦੇਰ, ਪੇਚਾ ਲਾ ਲਈ।
ਬਾਬੇ ਉਹ ਆ ਗਏ ਆ ਪੇਚਾ ਲਾਉਣ। ਵਧਾ ਲਓ ਯਾਰ ਮਾੜਾ ਜਿਹਾ, ਮੈਂ ਕਹਿੰਦਾ ਏਦਾਂ ਕੱਟ ਹੋ ਜਾਣਾ ਆਪਣਾ।
ਚੱਲ ਗਾੜੀ ਬੋਲ ਲੱਗਾ, ਮੈਂ ਕਿਹਾ ਗਾੜੀ ਬੋਲ।
ਚੱਲ
ਕਰ ਗੱਲ ਭਾਈ, ਇੱਧਰ ਦਿਖਾਓ ਜਰਾ। ਓ ਹੁਣ ਕਰ ਗੱਲ।
ਓ ਮਾੜੀ ਲੱਗੀ ਓਏ, ਕਦੋਂ ਦਾ ਇਹ ਟੱਪਦਾ ਏ।
ਇਹਨੇ ਭਾਈ ਸ਼ਰਤ ਲਾਈ ਸੀ, ਬਲੌਗ ਦਿਖਾਓ ਮਾੜਾ। ਇਹਨੇ ਸ਼ਰਤ ਲਾਈ ਸੀ, ਇਹਨੇ ਭਾਈ
ਸ਼ਰਤ ਸ਼ੁਰਤ ਕੋਈ ਨਹੀਂ ਲਾਈ ਹੋਈ,
ਚੱਲ ਸਮੋਸੇ ਲੈ ਕੇ ਆ ਗੈਲੀ, ਚੱਲ
ਸ਼ਰਤ ਲਾਈ ਸੀ, ਸ਼ਰਤ ਲਾਈ ਸੀ ਇਹਨੇ।
ਸ਼ਰਤ ਤਾਂ ਲਾਈ ਨਹੀਂ ਆ।
ਗੈਲੀ ਸ਼ਰਤ ਲਾਈ ਮੁੰਡੇ ਨੇ ਕੱਟਤਾ ਯਾਰ।
ਸਿਰ ਤੇ ਪਰਨਾ ਰੱਖ ਕੇ ਝੂਠ ਬੋਲੀ ਜਾਂਦਾ ਤੂੰ,
ਸਾਡੇ ਗੁੱਡੇ ਨਾਲ ਪੰਗਾ ਲੈਣਾ ਖੇਡ ਪਈ ਆ,
ਚੱਲ ਸਾਲਿਆ,
ਰੱਖਿਆ ਵੀ ਨਹੀਂ ਬੰਨਿਆ।
ਖੇਡ ਪਈ ਆ ਕੋਈ। ਆ ਜਾਂਦਾ ਹੁਣ, ਟੱਪੀ ਜਾਂਦਾ ਟੱਪੀ ਜਾਂਦਾ ਈ। ਓਏ ਹੋਏ ਹੋਏ, ਆਈ ਲਵ you ਮੇਰੀ ਜਾਨ, ਆਈ ਲਵ you. ਆ ਗਿਆ ਉਹ ਤੇ ਕਿੱਦਾਂ ਦੇਖਦੇ ਬਾਬੇ, ਉਹਨਾਂ ਦੇ ਹੱਥ ਕੁਛ ਨਹੀਂ ਆਇਆ। ਸੋ ਭਾਜੀ ਲਈ ਤਾੜੀਆਂ ਮਾਰ ਦਿਓ ਵੀਰੋ, comment ਦੇ ਵਿੱਚ ਭਾਜੀ ਲਈ ਲਿਖਣਾ ਤੁਸੀਂ ਇੰਜੀਨੀਅਰ।
ਭਾਜੀ ਲਈ ਮਾਰੋ।
ਤੁਹਾਨੂੰ ਆਪਣੇ ਲਈ ਆਪ ਮਾਰਨ ਨੂੰ ਨਹੀਂ ਗਿਆ।
ਚਲੋ ਮੈਂ ਮਾਰੋ ਤਾਲੀ, ਪਤੰਗ ਫੜਾਓ, ਤਾਲੀ ਮਾਰੋ ਤੁਸੀਂ ਹਾਰ ਗਏ ਸ਼ਰਤ, ਕੋਈ ਚੱਕਰ ਨਹੀਂ।
ਗਿਆਨੀ ਹੁਣੀ ਗੁੱਡੀ ਕੱਟਣੋਂ ਨਾਕਾਮਯਾਬ ਰਹੇ, ਪਰ ਉਹਨੂੰ ਫੜਾਇਆ ਤਰਨਵੀਰ ਨੂੰ ਪਤੰਗ ਫੜਾਇਆ ਨਹੀਂ ਯਾਰ।
ਗਿਆਨੀ ਹੁਣੀ ਮੁੱਕਰ ਗਏ, ਸਿਰ ਤੇ ਪਰਨਾ ਰੱਖ ਕੇ ਮੁੱਕਰ ਗਏ।
ਨਹੀਂ
ਉਹਦੇ ਉਹਦੇ ਕਿੱਦਾਂ ਹੁੰਦਾ ਸਾਲਾ,
ਚਲੋ ਬਾਬਿਓ,
ਲੱਗੇ ਗਿਆਨੀ ਸਾਹਿਬ ਪਤੰਗ ਕਟਾਉਣ ਦੀ ਤਿਆਰੀ 'ਚ ਆ।
ਉਹ ਲੱਗਾ ਖਿੱਚੀ ਮਾਰਨ। ਮੈਨੂੰ
ਦੇਖੀ ਜਾਓ ਬਸ ਕਿੱਦਾਂ ਵੱਢ ਦਿੰਦੇ ਉਹਦਾ।
ਲੱਗਦਾ ਅੱਜ ਯਾਰ ਕੰਮ ਇਹਨੇ ਕਰੇ ਹੀ ਜਾਣਾ ਈ। ਉਹ ਤੇ ਆ ਗਿਆ, ਆ ਗਿਆ ਗਿਆਨੀ ਆ ਗਿਆ।
ਉਹ ਵੀ ਰੋ ਰੋ ਕੇ ਵਧਾਉਣ ਦਿਆ।
ਜੇ ਬਾਬਾ ਲਾਉਣਾ ਤਾਂ ਲਾ ਦੇ, ਐਵੇਂ ਬੀਬੀ ਘਟਾਈ ਵਧਾਈ ਘਟਾਈ ਵਧਾਈ ਜਾਂਦਾ ਤੂੰ।
ਪਤਾ ਨਹੀਂ ਸਾਲਾ ਕਿਹੜੇ ਵੇਲੇ ਲਾਉਣਾ ਉਹਨੇ ਵੇਚਿਆ ਯਾਰ।
ਆ ਵੀ ਬਾਬੇ ਬਹੁਤ ਖਿੱਚਾ ਮਾਰਦਾ ਹੀਗਾ। ਸੋ ਦੇਖ ਲਓ ਕਿੱਦਾਂ ਰੁੜਿਆ ਜਾਂਦਾ।
ਇਹ ਕਦੋਂ ਦਾ ਲੱਗਾ ਸੀ,
ਕਦੋਂ ਦਾ ਲੱਗਾ ਖਿੱਚਾ ਬੰਨ, ਪਰ ਇਹਦਾ ਪੇਚਾ ਪਿਆ ਨਹੀਂ।
ਮੱਛੀ ਮੱਛੀ ਹੁਣ ਹਵਾ 'ਚ ਹੀ ਰੁੜਦੀ ਪਈ ਆ।
ਕਦੋਂ ਦੇ ਨੇੜੇ ਲੈਂਦਾ ਪਿਆ ਇਹ। ਇਹ ਵੀ ਲੱਗਾ ਆਪਣੇ ਤੇ ਖਿੱਚ ਮਾਰਨ, ਹੁਣ
ਆ ਗਿਆ ਉਹ ਵੀ
ਲਓ ਜੀ
ਦੇਖੋ ਚੈੱਕ ਕਰੋ।
ਬਸ ਖਿੱਚ ਲਾਉਂਦਾ ਹੁੰਦਾ ਨਾ ਉਹਨੇ, ਫੇਰ ਲਾ ਦੇਣਾ ਸੀ ਉਹਦਾ।
ਬਾਬਾ ਕੱਟ ਦਿੱਤਾ ਜਿੱਦਾਂ ਮਰਜੀ, ਭੈਣ ਕਦੋਂ ਦਾ ਹੀ ਪੰਗੇ ਜੇ ਲੈਂਦਾ
ਸੱਚੀ ਜੇ ਪਿੱਛੋਂ ਖਿੱਚ ਲਾ ਕੇ ਆਉਂਦਾ ਨਾ ਹੁਣ ਫੇਰ ਲੱਥ ਜਾਣਾ ਸੀ।
ਉਹ ਵਧਾ ਕੇ ਲੱਗਣੀ ਮਹਾਰਾਜ ਖਿੱਚ, ਟੋਟਾ
ਹੀਗਾ।
ਹਾਂ, ਉਹ ਸਾਲਾ ਕੰਨੀ ਕੋਲੋਂ ਖਿੱਚ ਲਾਉਣ ਲੱਗਾ ਸੀ।
ਜਿਹਾ ਤੇ ਤਾਂ ਖਿੱਚ ਲਾਈ ਉਹਨੇ। ਘੱਟੋ ਘੱਟ ਉਹ ਲਾਇਆ ਹੁੰਦਾ ਨਾ ਟਾਵਰ ਤੱਕ, ਫੇਰ ਖਿੱਚ ਲੱਗਣੀ ਸੀ ਉੱਤੋਂ।
ਹਾਂ
ਉਦਾਂ ਖਿੱਚ ਨੀ ਲੱਗਣੀ ਸੀ, ਜਿੱਦਾਂ ਮਰਜ਼ੀ ਲਾਉਂਦਾ ਰਹਿੰਦਾ।
ਲਓ ਜੀ, ਇੱਕ ਦਾ ਕੱਟ ਦਿੱਤਾ ਇਹਨਾਂ ਨੇ,
ਭਾਜੀ ਚਾਰ ਪੰਜ ਘੱਟ ਤੇ ਹੁਣ ਗੱਲ ਕਰ।
ਹੁਣ ਗਿਆਨੀ ਹੁਣੀ।
ਉਹ ਯਾਰ ਭਾਈ ਬਸ ਪੇਚਾ ਪੈ ਗਿਆ ਆਪਣਾ, ਰੋਜ਼ਾ ਕੱਢ ਲੈ ਪਹਿਲਾਂ, ਖਿੱਚ ਲਾਉਣੀ ਮੈਂ, ਖਿੱਚ ਲਾਉਣੀ ਮੈਂ।
ਉਹ ਪਾਲਾ ਤੇ ਯਾਰ ਭਾਜੀ, ਪਾਲਾ ਪਾਲਾ ਭਾਜੀ।
ਉਹ ਬਾਬਿਓ ਹੁਣ ਮਾਨਵ ਭਾਜੀ ਹੁਣੀ ਤੀਜਾ ਆ ਗਿਆ ਬਾਬਿਓ, ਤੀਜਾ।
ਲੈ ਬਈ ਖਿੱਚੀ ਦੇਖ ਕਿੱਦਾਂ ਲਾਉਂਦਾ ਉਹ।
ਲੱਗੇ ਤੇ ਜਾਣਾ ਬਈ, ਟੈਨਸ਼ਨ ਲੈ ਆਪਣਾ।
ਇਹ ਪੰਗੇ ਲੈਣੋਂ ਹਟਦੇ ਨਹੀਂ ਉਹ। ਕਾਫੀ ਪਤੰਗਾਂ ਨੇ ਪੰਗੇ ਲਏ ਆ। ਹੁਣ ਆ ਗਿਆ ਇੱਕ ਹੋਰ ਚਿੱਟਾ ਜਿਹਾ। ਖਿੱਚੀਆਂ ਹੀ ਮਾਰਦੇ ਯਾਰ, ਕੋਈ ਢਿੱਲ ਢੁੱਲ ਵਾਲਾ ਤਾਂ ਜ਼ਮਾਨਾ ਹੀ ਨਹੀਂ ਰਿਹਾ ਹੁਣ।
ਢਿੱਲ ਭਾਈ ਹੋਰ ਕਰੀਏ ਕੀ ਇੱਥੇ ਆਪਣੇ ਪਤੰਗ ਤੇ, ਮੈਨੂੰ ਦੱਸੋ।
ਸੋ ਆਪਣਾ ਗੁੱਡਾ ਵਿਚਾਰਾ ਇੱਦਾਂ ਹੀ ਖੜਾ ਭੋਲਾ ਜਿਹਾ ਬਣ ਕੇ, ਕਿਸੇ ਨੂੰ ਕੁਛ ਨਹੀਂ ਕਹਿੰਦਾ, ਪਰ ਪੰਗੇ ਲਈ ਜਾਂਦੇ ਲੋਕੀ, ਹਟਦੇ ਨਹੀਂ ਵਾਰ-ਵਾਰ। ਦੇਖਦੇ ਆ ਹੁਣ ਕੀ ਬਣਦਾ।